ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧਾਈ ਦੇ ਪਾਤਰ ਅੱਜ ਇੱਥੇ ਆਏ ਹੋਏ ਸਾਰੇ ਉਹੀ ਵੋਲੰਟੀਅਰ ਸਾਹਿਬਾਨ, ਜਿਨ੍ਹਾਂ ਦੀ ਅਥਾਹ ਮਿਹਨਤ ਦਾ ਸਦਕਾ ਇਹ ਬੱਚਿਆਂ ਨੂੰ ਜਿਹੜੀ ਗੁਰਮਤਿ ਦੀਆਂ ਸਿੱਖਿਆਵਾਂ ਦਿੱਤੀਆਂ ਜਾ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ ਕਿ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ, ਗੁਰੂ ਇਤਿਹਾਸ ਦੇ ਨਾਲ ਜੋੜਨ ਦੀ ਗੱਲ ਕੀਤੀ ਔਰ ਉਤਸ਼ਾਹ ਉਸ ਵਕਤ ਵੱਧਦਾ ਚਲੇ ਗਿਆ ਕਿ ਜਿਸ ਵਕਤ ਸਾਨੂੰ ਸਾਰੇ ਸਾਡੇ ਵੋਲੰਟੀਅਰ ਸਾਹਿਬਾਨ ਨੇ ਆ ਕੇ ਜਿਹੜਾ ਸਹਿਯੋਗ ਦਿੱਤਾ ਔਰ ਇਹ ਦਾਇਰਾ ਜਿਹੜਾ ਹੈ ਉਹ ਬਹੁਤ ਵੱਡਾ ਹੋ ਗਿਆ। ਮੇਰੇ ਤੋਂ ਪਹਿਲਾਂ ਹੁਣੇ ਕਾਹਲੋਂ ਸਾਹਿਬ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਕੈਂਪ ਦੇ ਵਿੱਚ ਇਸ ਵਾਰੀ ਕਿੰਨੇ ਹਜ਼ਾਰ ਬੱਚਿਆਂ ਨੇ ਸ਼ਮੂਲੀਅਤ ਪਾਈ ਹੈ ਔਰ ਕੀ ਕੀ ਸਿੱਖਿਆਵਾਂ ਦਿੱਤੀਆਂ। ਮੈਂ ਉਹਦੇ ਬਾਰੇ ਦੁਬਾਰਾ ਰਿਪੀਟ ਕਰਦੇ ਹੋਏ ਸਮਾਂ ਨਹੀਂ ਤੁਹਾਡੇ ਸਾਰਿਆਂ ਦਾ ਜ਼ਾਇਆ ਕਰਾਂਗਾ, ਮਗਰ ਮੈਂ ਸਮਝਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦ ਤੋਂ ਸੇਵਾ ਸੰਭਾਲ ਸਾਡੇ ਜ਼ਿੰਮੇ ਲੱਗੀ ਆ, ਸਾਡਾ ਇੱਕੋ ਇੱਕ ਟੀਚਾ ਰਿਹਾ ਹੈ ਕਿ ਅਸੀਂ ਆਪਣੇ ਪਨੀਰੀ ਨੂੰ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਜੀ ਨਾਲ ਜੋੜ ਸਕੀਏ। ਔਰ ਗੁਰੂ ਦੇ ਨਾਲ, ਗੁਰਮਤਿ ਦੇ ਨਾਲ ਜੋੜਨ ਦਾ ਸਭ ਤੋਂ ਵੱਡਾ ਉਪਰਾਲਾ ਇਹ ਵੇ ਕਿ ਜਿਹੜਾ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਤੁਸੀਂ ਲੋਕ ਸਹਿਯੋਗ ਕਰਦੇ ਹੋ। ਜਦ ਬੱਚੇ ਛੋਟੀ ਉਮਰ ਦੇ ਵਿੱਚ ਆਪਣੇ ਗੁਰ ਇਤਿਹਾਸ ਨੂੰ ਜਾਣਦੇ ਹੈ ਤੇ ਸੱਚ ਜਾਣਿਓ, ਇਹ ਉਹਨਾਂ ਦੀ ਇੱਕ ਨੀਂਹ ਰੱਖੀ ਜਾਂਦੀ ਹੈ ਔਰ ਉਸ ਨੀਂਹ ਦਾ ਕਾਰਨ ਹੈ ਕਿ ਉਹ ਆਪਣੀ ਸਿੱਖੀ ਤੋਂ ਮੁਨਕਰ ਨਹੀਂ ਹੋ ਸਕੇ। ਔਰ ਇਹ ਇਸ ਸਮੇਂ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਲਹਿਰ ਪਤਿਤ ਪੁਣੇ ਦੀ, ਨਸ਼ਿਆਂ ਦੀ, ਜਿਹੜੀ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਚਲਦੀ ਹੋਈ ਅੱਜ ਦਿੱਲੀ ਵੱਲ ਵੜ ਰਹੀ ਸੀ, ਉਹਨੂੰ ਰੋਕ ਲਾਉਣ ਦੇ ਵਿੱਚ ਬਹੁਤ ਵੱਡਾ ਕੰਮ ਤੁਸੀਂ ਸਾਰੇ ਵੋਲੰਟੀਅਰਸ ਨੇ ਕੀਤਾ। ਔਰ ਤੁਹਾਡੇ ਸਾਰਿਆਂ ਦੇ ਸਦਕਾ ਅੱਜ ਉਹ ਬੱਚੇ ਜਿਹੜੇ ਗੁਰ ਇਤਿਹਾਸ ਦੇ ਨਾਲ ਜੁੜਦੇ ਨੇ, ਉਹ ਕਦੇ ਵੀ ਸਿੱਖੀ ਤੋਂ ਪਰੇ ਨਹੀਂ ਜਾ ਸਕਦੇ। ਇਹ ਵਾਕਈ ਇੱਕ ਦ੍ਰਿੜ ਨਿਸ਼ਚਾ ਹੈ ਸਾਡੇ ਲੋਕਾਂ ਦਾ ਕਿ ਗੁਰੂ ਨੇ ਹਮੇਸ਼ਾ ਉਹਨਾਂ ਦੀ ਬਾਂਹ ਫੜੀ ਹੈ ਜਿਹੜੇ ਗੁਰੂ ਦੇ ਘਰ ਵੱਲ ਅੱਗੇ ਤੁਰੇ ਨੇ। ਸੋ ਇਹ ਸਾਰਾ ਉਪਰਾਲਾ ਸਾਰਿਆਂ ਦਾ ਸਦਕਾ ਤੁਸੀਂ ਸਾਰੇ ਵੋਲੰਟੀਅਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਹੋ, ਇੱਕ ਨਿਮਾਣਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਕਿ ਉਹਨਾਂ ਦਾ ਸਤਿਕਾਰ ਕਰਨ ਦਾ। ਮੈਂ ਸਮਝਦਾ ਕਿ ਇਹ ਸਾਡੀ ਮੁੱਢਲੀ ਜ਼ਿੰਮੇਵਾਰੀ ਹੈ, ਜਿੱਥੇ ਸਾਡੀ ਸਾਰੀਆਂ ਬਾਹਾਂ ਬਣ ਕੇ ਕੰਮ ਕਰ ਰਹੇ ਹੈ। ਬਹੁਤ ਵੱਡਾ ਕੌਮ ਦੇ ਵਿੱਚ ਹਲੇ ਇੱਕ ਖਿਲਰਾ ਪਿਆ ਹੋਇਆ, ਇੱਕ ਐਸਾ ਜਿਹੜਾ ਮੈਂ ਸਮਝਦਾ ਕਿ ਗੈਪ ਆ ਚੁੱਕਾ ਹੋਇਆ, ਜਿਹਦੇ ਵਿੱਚ ਸਾਡੀਆਂ ਮਰਿਆਦਾਵਾਂ ਨੂੰ ਛੇੜਛਾੜ ਹੋ ਰਹੀ ਹੈ, ਸਾਡੇ ਗੁਰੂ ਘਰਾਂ ਦੀਆਂ ਪਰੰਪਰਾਵਾਂ ਨਾਲ ਛੇੜਛਾੜ ਹੋ ਰਹੀ ਹੈ, ਉਹਨਾਂ ਨੂੰ ਸਾਂਭਣ ਵਾਸਤੇ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਅੱਗੇ ਯਤਨਸ਼ੀਲ ਕਰਦੀ ਹੈ, ਹੁੰਦੀ ਹੈ, ਉੱਥੇ ਤੁਹਾਡੇ ਸਾਰਿਆਂ ਦੀ ਵੀ ਬਹੁਤ ਵੱਡੀ ਜ਼ਰੂਰਤ ਹੈ। ਤੁਸੀਂ ਦੇਖਿਆ ਪਿਛਲੇ ਦਿਨੀਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਐਸਾ ਅਹਿਮ ਫੈਸਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ, ਜਿਹਨੇ ਇੱਕ ਇਤਿਹਾਸ ਬਣਾਤਾ ਕਿ ਜਿਹੜਾ ਸਾਡੇ ਜਿਹੜੇ ਰਾਗੀ ਸਾਹਿਬਾਨ ਨੇ, ਜਿਹੜੇ ਕੀਰਤਨ ਦੀ ਸ਼ੈਲੀ ਤੋਂ ਪਰੇ ਹੁੰਦੇ ਜਾ ਰਹੇ ਸੀ, ਉਹਨਾਂ ਨੂੰ ਪੁਰਾਤਨ ਉਸ ਸ਼ੈਲੀ ਦੇ ਵਿੱਚ ਲਿਆਉਣ ਦਾ ਜਿਹੜਾ ਕੰਮ ਕੀਤੀ ਹੈ, ਅਪੀਲ ਕੀਤੀ ਔਰ ਉਹਦੇ ਉੱਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ। ਅੱਜ ਪੂਰੀ ਦੁਨੀਆ 'ਚ ਵਰਲਡ ਵਾਈਡ ਇਹਦੀ ਸ਼ਲਾਘਾ ਹੋ ਰਹੀ ਹੈ। ਮਗਰ ਸਾਡੇ ਕਈ ਵੀਰਾਂ ਨੂੰ ਇਹਦੇ ਉੱਤੇ ਆਪਣੀ ਸਿਆਸਤ ਕਰਨੀ ਪੈ ਰਹੀ ਹੈ, ਆਪਣੀ ਗੱਲ ਨੂੰ ਰੱਖਣ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਉਹਦੇ ਵਾਸਤੇ ਵੀ 2 ਮਿੰਟ ਲੈ ਕੇ ਕਲੈਰੀਫਿਕੇਸ਼ਨ ਜ਼ਰੂਰ ਦਵਾਂਗਾ, ਕਿਉਂਕਿ ਅੱਜ ਮੀਡੀਆ ਰਾਹੀਂ ਇਹ ਲੋਕ ਬੜੇ ਸੁਣ ਰਹੇ ਆ ਔਰ ਇਹ ਲੋਕਾਂ ਦੇ ਵਿੱਚ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਸਾਡੀ ਪ੍ਰਬੰਧਕ ਕਮੇਟੀ ਦਾ ਜੀਵ, ਚਾਹੇ ਮੈਂ ਹੋਵਾਂ, ਚਾਹੇ ਸੈਕਟਰੀ ਸਾਹਿਬ ਹੋਣ, ਚਾਹੇ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਹੋਣ, ਕਿਸੇ ਕੀਰਤਨੀਏ ਦੇ ਅਸੀਂ ਉਲਟ ਨਹੀਂ ਆ। ਅਸੀਂ ਕੀਰਤਨੀਏ ਦੀ ਕਿਸੇ ਕੰਮ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ, ਮਗਰ ਸਾਡੀ ਜ਼ਿੰਮੇਵਾਰੀ ਇਸ ਗੁਰੂ ਘਰ ਦੀ ਮਰਿਆਦਾ ਔਰ ਇਸ ਗੁਰੂ ਘਰ ਦੇ ਉੱਤੇ ਪਹਿਰੇਦਾਰੀ ਦੀ ਹੈ। ਸੋ ਇਸ ਮਰਿਆਦਾ ਦੇ ਨਾਲ ਜਿੱਥੇ ਕੀਰਤਨ ਦੀ ਸ਼ੈਲੀ ਨੂੰ ਖਰਾਬ ਕਰਨ ਦੀ ਗੱਲ ਕੀਤੀ ਗਈ ਸੀ, ਉਹਦੇ ਉੱਤੇ ਜਦ ਫੈਸਲਾ ਲਿਆ ਤੇ ਅੱਜ ਤਕਰੀਬਨ ਮੈਂ ਸਮਝਦਾ ਕਿ 100% ਲੋਕਾਂ ਨੇ ਉੱਤੇ ਮੋਹਰ ਲਾਈ ਹੈ। ਔਰ ਜਿਹੜੇ ਵੀਰਾਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਆਪਣੇ ਉੱਤੇ ਨਿੱਜੀ ਲੈ ਕੇ ਜਾ ਰਹੇ ਨੇ, ਉਹ ਕਿਸੇ ਵੀ ਵਕਤ ਸਾਡੇ ਨਾਲ ਗੱਲ ਕਰਕੇ ਇਹ ਜਿਹੜੀ ਕਨਫਿਊਜ਼ਨ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਜੇ ਸਿਰਫ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਹੋਏਗਾ, ਪੁਰਾਤਨ ਰੀਤੀ ਰਿਵਾਜਾਂ ਨਾਲ। ਕੀਰਤਨ ਦੀ ਸ਼ੈਲੀ ਜਿਹੜੀ ਦਰਬਾਰ ਸਾਹਿਬ 'ਚ ਹੁੰਦੀ ਹੈ, ਉਹਦੇ ਬਾਰੇ ਗੱਲ ਕੀਤੀ ਗਈ। ਕੀਰਤਨ ਦਾ ਸ਼ਬਦ ਪੜ੍ਹਦੇ ਹੋਏ ਉਹਦੇ ਨਾਲ ਲੱਗਦਾ ਹੋਇਆ ਜਿਹੜੀ ਉਹਨੂੰ ਪ੍ਰਮਾਣਿਤ ਸ਼ਬਦ ਹੈ, ਉਹ ਪੜ੍ਹਨ ਦੀ ਪਰੰਪਰਾਵਾਂ ਜਿਹੜੀ ਚੱਲ ਰਹੀ ਹੈ, ਉਹਨੂੰ ਕੋਈ ਨਹੀਂ ਛੇੜ ਰਿਹਾ। ਮਗਰ ਕੀਰਤਨ ਕਰਦੇ ਵਕਤ ਗੁਰੂ ਸ਼ਬਦ ਨੂੰ ਛੱਡ ਕੇ ਗੁਰੂ ਮੰਤਰ ਵੱਲ ਚਲੇ ਜਾਣਾ ਔਰ ਫਿਰ ਅੱਧਾ ਸ਼ਬਦ ਛੱਡ ਕੇ ਦੂਜਾ ਸ਼ਬਦ ਪੜ੍ਹ ਲੈਣਾ, ਇਹ ਗੁਰੂ ਮਰਿਆਦਾ ਨਹੀਂ ਹੈ। ਇਹਦੇ ਉੱਤੇ ਅਸੀਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਇੱਥੇ ਵੋਲੰਟੀਅਰ ਸਾਹਿਬਾਨ ਬੈਠੇ ਨੇ, ਮੈਂ ਅੱਜ ਇਹ ਗੱਲ ਇਸ ਕਰਕੇ ਕਰ ਰਿਹਾ ਕਿ ਤੁਸੀਂ ਸਾਰੇ ਗੁਰਮਤਿ ਦੇ ਧਾਰਨੀ ਹੋ, ਤੁਹਾਡੇ ਸਾਰਿਆਂ ਦੇ ਵਿੱਚ ਇੱਕ ਜਜ਼ਬਾ ਵੀ ਹੈ ਔਰ ਜਿਹੜੇ ਲੋਕ ਵੀ ਇਸ ਦੇ ਉੱਤੇ ਤੁਹਾਨੂੰ ਕੋਈ ਮਿਸਗਾਈਡ ਕਰਨ, ਗੁੰਮਰਾਹ ਕਰਨ, ਉਹਨਾਂ ਨੂੰ ਵੀ ਤੁਸੀਂ ਸੁਚੇਤ ਕਰਨਾ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਮੇਰੀ ਤਕਰੀਬਨ 18 ਬੰਦਿਆਂ ਨਾਲ ਵਰਲਡ ਦੇ ਹਰ ਕੋਨੇ ਦੇ ਉੱਤੇ ਇੱਕ ਜ਼ੂਮ ਤੇ ਮੀਟਿੰਗ ਹੋਈ ਹੈ। ਉਹਦੇ ਵਿੱਚ ਅਖੰਡ ਕੀਰਤਨੀ ਜਥੇ ਦੇ ਸਿੰਘ ਸਾਹਿਬ ਵੀ ਸੀ, ਉਹਦੇ ਵਿੱਚ ਬਹੁਤ ਲੋਕ ਅਲੱਗ-ਅਲੱਗ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ, ਤਕਰੀਬਨ 18 ਕੰਟਰੀਆਂ ਦੇ ਵਿੱਚ ਲੋਕ ਬੈਠੇ ਸੀ। ਔਰ ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੇ ਉੱਤੇ ਜਦ ਮੈਂ ਕਨਵਿੰਸ ਕਰਾਇਆ ਔਰ ਇਹ ਗੱਲਾਂ ਵੀ ਆਈਆਂ ਜੀ ਕਿ ਸਾਡੀਆਂ ਜਿਹੜੀਆਂ ਪਰੰਪਰਾਵਾਂ ਸਾਡੀਆਂ ਸੰਪਰਦਾਵਾਂ ਦੀਆਂ ਨੇ, ਉਹਦੇ ਉੱਤੇ ਕਿੰਤੂ ਪਰੰਤੂ, ਕੋਈ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਰਿਹਾ, ਜਿਹਦਾ ਵੀ ਜੋ ਸੰਪਰਦਾਵਾਂ ਚੱਲ ਰਹੀ ਹੋਣ, ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਕੀਰਤਨੀਆਂ ਦੀ, ਆਪਣੇ ਗੁਰੂ ਘਰਾਂ ਦੀਆਂ ਉਸ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਮੇਸ਼ਾ ਅੱਗੇ ਵਧ ਕੇ ਰਹੇਗੀ। ਸੋ ਅੱਜ ਵੀ ਤੁਹਾਡੇ ਅੱਗੇ ਅਪੀਲ ਕਰਦਾ, ਕਿਸੇ ਨੂੰ ਵੀ ਕੋਈ ਕਨਫਿਊਜ਼ਨ ਹੋਏ ਤੇ ਸਾਡੇ ਨਾਲ ਆ ਕੇ ਡਾਇਰੈਕਟ ਗੱਲ ਕਰ ਸਕਦਾ ਹੈ। ਇਸ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਨਿੱਜੀ ਸਵਾਰਥ ਵਾਸਤੇ, ਕਿਉਂਕਿ ਮੈਂ ਸਮਝਦਾ ਕਿ ਕਈ ਵਿਰੋਧੀ ਸਾਡੇ ਇਹੋ ਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਕੋਈ ਵੀ ਸਟੈਪ ਚੰਗਾ ਚੁੱਕਿਆ ਜਾਏ ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਖਲਲ ਪਾ ਦਿੱਤੀ ਜਾਏ। ਸੋ ਇਹਨਾਂ ਨੂੰ ਕਰਨ ਵਾਸਤੇ ਹਮੇਸ਼ਾ ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਮੈਂ ਇੱਕ ਵਾਰ ਇਹਨਾਂ ਕੈਂਪਾਂ ਦੇ ਵਿੱਚ ਕੀਤੀ ਹੋਈ ਵੋਲੰਟਰੀਜ਼ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦਾ ਕਿ ਤੁਹਾਡੇ ਲੋਕਾਂ ਕਰਕੇ ਅੱਜ ਸਾਡੀ ਪਨੀਰੀ ਹੈ ਜਿਹੜੀ ਅੱਗੇ ਵਧ ਰਹੀ ਹੈ। ਸੋ ਅਗਲੇ ਸਾਲ ਵੀ ਇਸੇ ਤਰੀਕੇ ਦੇ ਨਾਲ ਹੋਰ ਤੁਹਾਡੇ ਵੱਡਮੁੱਲੇ ਸੁਝਾਵਾਂ ਦੇ ਨਾਲ ਇਹਨੂੰ ਵੱਧ ਚੜ੍ਹ ਕੇ ਮਨਾਵਾਂਗੇ ਔਰ ਇਹ ਵੱਧ ਚੜ੍ਹ ਕੇ ਇਹੋ ਜਿਹੇ ਕੈਂਪ ਲਾਏ ਜਾਣਗੇ। ਮੈਂ ਧੰਨਵਾਦ ਕਰਦਾ ਸਾਡੀ ਧਰਮ ਪ੍ਰਚਾਰ ਕਮੇਟੀ ਦੀ ਸਮੁੱਚੀ ਟੀਮ ਦਾ, ਭਾਈ ਸਾਹਿਬ ਉਹਨਾਂ ਦਾ, ਔਰ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਪਰਾਲਾ ਨਸ਼ੇ ਛੁਡਾਉਣ ਦਾ, ਜਿਹੜੇ ਧਰਮ ਦੀ ਪ੍ਰਚਾਰ ਦੀ ਗੱਲ ਪੰਜਾਬ ਤੋਂ ਸ਼ੁਰੂ ਕੀਤੀ, ਉਹਦੇ ਚੇਅਰਮੈਨ ਵੀ ਇੱਥੇ ਸਰਦਾਰ ਮਨਜੀਤ ਸਿੰਘ ਜੀ ਭੋਮਾ ਜੀ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ ਇਹਨਾਂ ਕੈਂਪਾਂ ਨੂੰ ਅੱਗੇ ਵਧਾਉਣ ਵਾਸਤੇ, ਲੋਕਾਂ ਤੱਕ ਬਾਣੀ ਔਰ ਬਾਣੇ ਨੂੰ ਪਹੁੰਚਾਉਣ ਵਾਸਤੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਔਰ ਸਮੁੱਚੀ ਟੀਮ ਦਾ, ਮੈਂ ਇੱਕ ਇੱਕ ਦਾ ਨਾਮ ਲਵਾਂਗਾ ਮਗਰ ਕੋਈ ਰਹਿ ਨਾ ਜਾਏ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧਾਈ ਦੇ ਪਾਤਰ ਅੱਜ ਇੱਥੇ ਆਏ ਹੋਏ ਸਾਰੇ ਉਹੀ ਵੋਲੰਟੀਅਰ ਸਾਹਿਬਾਨ, ਜਿਨ੍ਹਾਂ ਦੀ ਅਥਾਹ ਮਿਹਨਤ ਦਾ ਸਦਕਾ ਇਹ ਬੱਚਿਆਂ ਨੂੰ ਜਿਹੜੀ ਗੁਰਮਤਿ ਦੀਆਂ ਸਿੱਖਿਆਵਾਂ ਦਿੱਤੀਆਂ ਜਾ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ ਕਿ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ, ਗੁਰੂ ਇਤਿਹਾਸ ਦੇ ਨਾਲ ਜੋੜਨ ਦੀ ਗੱਲ ਕੀਤੀ ਔਰ ਉਤਸ਼ਾਹ ਉਸ ਵਕਤ ਵੱਧਦਾ ਚਲੇ ਗਿਆ ਕਿ ਜਿਸ ਵਕਤ ਸਾਨੂੰ ਸਾਰੇ ਸਾਡੇ ਵੋਲੰਟੀਅਰ ਸਾਹਿਬਾਨ ਨੇ ਆ ਕੇ ਜਿਹੜਾ ਸਹਿਯੋਗ ਦਿੱਤਾ ਔਰ ਇਹ ਦਾਇਰਾ ਜਿਹੜਾ ਹੈ ਉਹ ਬਹੁਤ ਵੱਡਾ ਹੋ ਗਿਆ। ਮੇਰੇ ਤੋਂ ਪਹਿਲਾਂ ਹੁਣੇ ਕਾਹਲੋਂ ਸਾਹਿਬ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਕੈਂਪ ਦੇ ਵਿੱਚ ਇਸ ਵਾਰੀ ਕਿੰਨੇ ਹਜ਼ਾਰ ਬੱਚਿਆਂ ਨੇ ਸ਼ਮੂਲੀਅਤ ਪਾਈ ਹੈ ਔਰ ਕੀ ਕੀ ਸਿੱਖਿਆਵਾਂ ਦਿੱਤੀਆਂ। ਮੈਂ ਉਹਦੇ ਬਾਰੇ ਦੁਬਾਰਾ ਰਿਪੀਟ ਕਰਦੇ ਹੋਏ ਸਮਾਂ ਨਹੀਂ ਤੁਹਾਡੇ ਸਾਰਿਆਂ ਦਾ ਜ਼ਾਇਆ ਕਰਾਂਗਾ, ਮਗਰ ਮੈਂ ਸਮਝਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦ ਤੋਂ ਸੇਵਾ ਸੰਭਾਲ ਸਾਡੇ ਜ਼ਿੰਮੇ ਲੱਗੀ ਆ, ਸਾਡਾ ਇੱਕੋ ਇੱਕ ਟੀਚਾ ਰਿਹਾ ਹੈ ਕਿ ਅਸੀਂ ਆਪਣੇ ਪਨੀਰੀ ਨੂੰ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਜੀ ਨਾਲ ਜੋੜ ਸਕੀਏ। ਔਰ ਗੁਰੂ ਦੇ ਨਾਲ, ਗੁਰਮਤਿ ਦੇ ਨਾਲ ਜੋੜਨ ਦਾ ਸਭ ਤੋਂ ਵੱਡਾ ਉਪਰਾਲਾ ਇਹ ਵੇ ਕਿ ਜਿਹੜਾ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਤੁਸੀਂ ਲੋਕ ਸਹਿਯੋਗ ਕਰਦੇ ਹੋ।
ਜਦ ਬੱਚੇ ਛੋਟੀ ਉਮਰ ਦੇ ਵਿੱਚ ਆਪਣੇ ਗੁਰ ਇਤਿਹਾਸ ਨੂੰ ਜਾਣਦੇ ਹੈ ਤੇ ਸੱਚ ਜਾਣਿਓ, ਇਹ ਉਹਨਾਂ ਦੀ ਇੱਕ ਨੀਂਹ ਰੱਖੀ ਜਾਂਦੀ ਹੈ ਔਰ ਉਸ ਨੀਂਹ ਦਾ ਕਾਰਨ ਹੈ ਕਿ ਉਹ ਆਪਣੀ ਸਿੱਖੀ ਤੋਂ ਮੁਨਕਰ ਨਹੀਂ ਹੋ ਸਕੇ। ਔਰ ਇਹ ਇਸ ਸਮੇਂ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਲਹਿਰ ਪਤਿਤਪੁਣੇ ਦੀ, ਨਸ਼ਿਆਂ ਦੀ, ਜਿਹੜੀ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਚਲਦੀ ਹੋਈ ਅੱਜ ਦਿੱਲੀ ਵੱਲ ਵੜ ਰਹੀ ਸੀ, ਉਹਨੂੰ ਰੋਕ ਲਾਉਣ ਦੇ ਵਿੱਚ ਬਹੁਤ ਵੱਡਾ ਕੰਮ ਤੁਸੀਂ ਸਾਰੇ ਵੋਲੰਟੀਅਰਸ ਨੇ ਕੀਤਾ। ਔਰ ਤੁਹਾਡੇ ਸਾਰਿਆਂ ਦੇ ਸਦਕਾ ਅੱਜ ਉਹ ਬੱਚੇ ਜਿਹੜੇ ਗੁਰ ਇਤਿਹਾਸ ਦੇ ਨਾਲ ਜੁੜਦੇ ਨੇ, ਉਹ ਕਦੇ ਵੀ ਸਿੱਖੀ ਤੋਂ ਪਰੇ ਨਹੀਂ ਜਾ ਸਕਦੇ। ਇਹ ਵਾਕਈ ਇੱਕ ਦ੍ਰਿੜ ਨਿਸ਼ਚੈ ਸਾਡੇ ਲੋਕਾਂ ਦਾ ਕਿ ਗੁਰੂ ਨੇ ਹਮੇਸ਼ਾ ਉਹਨਾਂ ਦੀ ਬਾਂਹ ਫੜੀ ਹੈ ਜਿਹੜੇ ਗੁਰੂ ਦੇ ਘਰ ਵੱਲ ਅੱਗੇ ਤੁਰੇ ਨੇ। ਸੋ ਇਹ ਸਾਰਾ ਉਪਰਾਲਾ ਸਾਰਿਆਂ ਦਾ ਸਦਕਾ ਤੁਸੀਂ ਸਾਰੇ ਵੋਲੰਟੀਅਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਹੋ, ਇੱਕ ਨਿਮਾਣਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਕਿ ਉਹਨਾਂ ਦਾ ਸਤਿਕਾਰ ਕਰਨ ਦਾ। ਮੈਂ ਸਮਝਦਾ ਕਿ ਇਹ ਸਾਡੀ ਮੁੱਢਲੀ ਜ਼ਿੰਮੇਵਾਰੀ ਹੈ, ਜਿੱਥੇ ਸਾਡੇ ਸਾਰੀਆਂ ਬਾਹਾਂ ਬਣ ਕੇ ਕੰਮ ਕਰ ਰਹੇ ਹੈ। ਬਹੁਤ ਵੱਡਾ ਕੌਮ ਦੇ ਵਿੱਚ ਹਲੇ ਇੱਕ ਖਿਲਰਾ ਪਿਆ ਹੋਇਆ, ਇੱਕ ਐਸਾ ਜਿਹੜਾ ਮੈਂ ਸਮਝਦਾ ਕਿ ਗੈਪ ਆ ਚੁੱਕਾ ਹੋਇਆ, ਜਿਹਦੇ ਵਿੱਚ ਸਾਡੀਆਂ ਮਰਿਆਦਾਵਾਂ ਨੂੰ ਛੇੜਛਾੜ ਹੋ ਰਹੀ ਹੈ, ਸਾਡੇ ਗੁਰੂ ਘਰਾਂ ਦੀਆਂ ਪਰੰਪਰਾਵਾਂ ਨਾਲ ਛੇੜਛਾੜ ਹੋ ਰਹੀ ਹੈ। ਉਹਨਾਂ ਨੂੰ ਸਾਂਭਣ ਵਾਸਤੇ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਅੱਗੇ ਯਤਨਸ਼ੀਲ ਕਰਦੀ ਹੈ, ਹੁੰਦੀ ਹੈ, ਉੱਥੇ ਤੁਹਾਡੇ ਸਾਰਿਆਂ ਦੀ ਵੀ ਬਹੁਤ ਵੱਡੀ ਜ਼ਰੂਰਤ ਹੈ। ਤੁਸੀਂ ਦੇਖਿਆ ਪਿਛਲੇ ਦਿਨੀਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਐਸਾ ਅਹਿਮ ਫੈਸਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ, ਜਿਹਨੇ ਇੱਕ ਇਤਿਹਾਸ ਬਣਾਤਾ ਕਿ ਸਾਡੇ ਜਿਹੜੇ ਰਾਗੀ ਸਾਹਿਬਾਨ ਨੇ, ਜਿਹੜੇ ਕੀਰਤਨ ਦੀ ਸ਼ੈਲੀ ਤੋਂ ਪਰੇ ਹੁੰਦੇ ਜਾ ਰਹੇ ਸੀ, ਉਹਨਾਂ ਨੂੰ ਪੁਰਾਤਨ ਉਸ ਸ਼ੈਲੀ ਦੇ ਵਿੱਚ ਲਿਆਉਣ ਦਾ ਜਿਹੜਾ ਕੰਮ ਕੀਤੀ ਹੈ, ਅਪੀਲ ਕੀਤੀ ਔਰ ਉਹਦੇ ਉੱਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ। ਅੱਜ ਪੂਰੀ ਦੁਨੀਆ 'ਚ ਵਰਲਡ ਵਾਈਡ ਇਹਦੀ ਸ਼ਲਾਘਾ ਹੋ ਰਹੀ ਹੈ। ਮਗਰ ਸਾਡੇ ਕਈ ਵੀਰਾਂ ਨੂੰ ਇਹਦੇ ਉੱਤੇ ਆਪਣੀ ਸਿਆਸਤ ਕਰਨੀ ਪੈ ਰਹੀ ਹੈ, ਆਪਣੀ ਗੱਲ ਨੂੰ ਰੱਖਣ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਉਹਦੇ ਵਾਸਤੇ ਵੀ 2 ਮਿੰਟ ਲੈ ਕੇ ਕਲੈਰੀਫਿਕੇਸ਼ਨ ਜ਼ਰੂਰ ਦਵਾਂਗਾ, ਕਿਉਂਕਿ ਅੱਜ ਮੀਡੀਆ ਰਾਹੀਂ ਇਹ ਲੋਕ ਬੜੇ ਸੁਣ ਰਹੇ ਆ ਔਰ ਇਹ ਲੋਕਾਂ ਦੇ ਵਿੱਚ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਸਾਡੀ ਪ੍ਰਬੰਧਕ ਕਮੇਟੀ ਦਾ ਜੀਵ, ਚਾਹੇ ਮੈਂ ਹੋਵਾਂ, ਚਾਹੇ ਸੈਕਟਰੀ ਸਾਹਿਬ ਹੋਣ, ਚਾਹੇ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਹੋਣ, ਕਿਸੇ ਕੀਰਤਨੀਏ ਦੇ ਅਸੀਂ ਉਲਟ ਨਹੀਂ ਆ। ਅਸੀਂ ਕੀਰਤਨੀਏ ਦੀ ਕਿਸੇ ਕੰਮ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ, ਮਗਰ ਸਾਡੀ ਜ਼ਿੰਮੇਵਾਰੀ ਇਸ ਗੁਰੂ ਘਰ ਦੀ ਮਰਿਆਦਾ ਔਰ ਇਸ ਗੁਰੂ ਘਰ ਦੇ ਉੱਤੇ ਪਹਿਰੇਦਾਰੀ ਦੀ ਹੈ। ਸੋ ਇਸ ਮਰਿਆਦਾ ਦੇ ਨਾਲ ਜਿੱਥੇ ਕੀਰਤਨ ਦੀ ਸ਼ੈਲੀ ਨੂੰ ਖਰਾਬ ਕਰਨ ਦੀ ਗੱਲ ਕੀਤੀ ਗਈ ਸੀ, ਉਹਦੇ ਉੱਤੇ ਜਦ ਫੈਸਲਾ ਲਿਆ ਤੇ ਅੱਜ ਤਕਰੀਬਨ ਮੈਂ ਸਮਝਦਾ ਕਿ 100% ਲੋਕਾਂ ਨੇ ਉੱਤੇ ਮੋਹਰ ਲਾਈ ਹੈ। ਔਰ ਜਿਹੜੇ ਵੀਰਾਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਆਪਣੇ ਉੱਤੇ ਨਿੱਜੀ ਲੈ ਕੇ ਜਾ ਰਹੇ ਨੇ, ਉਹ ਕਿਸੇ ਵੀ ਵਕਤ ਸਾਡੇ ਨਾਲ ਗੱਲ ਕਰਕੇ ਇਹ ਜਿਹੜੀ ਕਨਫਿਊਜ਼ਨ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਜੇ ਸਿਰਫ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਹੋਏਗਾ, ਪੁਰਾਤਨ ਰੀਤੀ ਰਿਵਾਜਾਂ ਨਾਲ। ਕੀਰਤਨ ਦੀ ਸ਼ੈਲੀ ਜਿਹੜੀ ਦਰਬਾਰ ਸਾਹਿਬ 'ਚ ਹੁੰਦੀ ਹੈ, ਉਹਦੇ ਬਾਰੇ ਗੱਲ ਕੀਤੀ ਗਈ। ਕੀਰਤਨ ਦਾ ਸ਼ਬਦ ਪੜ੍ਹਦੇ ਹੋਏ ਉਹਦੇ ਨਾਲ ਲੱਗਦਾ ਹੋਇਆ ਜਿਹੜੀ ਉਹਨੂੰ ਪ੍ਰਮਾਣਿਤ ਸ਼ਬਦ ਹੈ, ਉਹ ਪੜ੍ਹਨ ਦੀ ਪਰੰਪਰਾਵਾਂ ਜਿਹੜੀ ਚੱਲ ਰਹੀ ਹੈ, ਉਹਨੂੰ ਕੋਈ ਨਹੀਂ ਛੇੜ ਰਿਹਾ। ਮਗਰ ਕੀਰਤਨ ਕਰਦੇ ਵਕਤ ਗੁਰੂ ਸ਼ਬਦ ਨੂੰ ਛੱਡ ਕੇ ਗੁਰੂ ਮੰਤਰ ਵੱਲ ਚਲੇ ਜਾਣਾ ਔਰ ਫਿਰ ਅੱਧਾ ਸ਼ਬਦ ਛੱਡ ਕੇ ਦੂਜਾ ਸ਼ਬਦ ਪੜ੍ਹ ਲੈਣਾ, ਇਹ ਗੁਰੂ ਮਰਿਆਦਾ ਨਹੀਂ ਹੈ। ਇਹਦੇ ਉੱਤੇ ਅਸੀਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਇੱਥੇ ਵੋਲੰਟੀਅਰ ਸਾਹਿਬਾਨ ਬੈਠੇ ਨੇ, ਮੈਂ ਅੱਜ ਇਹ ਗੱਲ ਇਸ ਕਰਕੇ ਕਰ ਰਿਹਾ ਕਿ ਤੁਸੀਂ ਸਾਰੇ ਗੁਰਮਤਿ ਦੇ ਧਾਰਨੀ ਹੋ, ਤੁਹਾਡੇ ਸਾਰਿਆਂ ਦੇ ਵਿੱਚ ਇੱਕ ਜਜ਼ਬਾ ਵੀ ਹੈ ਔਰ ਜਿਹੜੇ ਲੋਕ ਵੀ ਇਸ ਦੇ ਉੱਤੇ ਤੁਹਾਨੂੰ ਕੋਈ ਮਿਸਗਾਈਡ ਕਰਨ, ਗੁੰਮਰਾਹ ਕਰਨ, ਉਹਨਾਂ ਨੂੰ ਵੀ ਤੁਸੀਂ ਸੁਚੇਤ ਕਰਨਾ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਮੇਰੀ ਤਕਰੀਬਨ 18 ਬੰਦਿਆਂ ਨਾਲ ਵਰਲਡ ਦੇ ਹਰ ਕੋਨੇ ਦੇ ਉੱਤੇ ਇੱਕ ਜ਼ੂਮ ਤੇ ਮੀਟਿੰਗ ਹੋਈ ਹੈ। ਉਹਦੇ ਵਿੱਚ ਅਖੰਡ ਕੀਰਤਨੀ ਜਥੇ ਦੇ ਸਿੰਘ ਸਾਹਿਬ ਵੀ ਸੀ, ਉਹਦੇ ਵਿੱਚ ਬਹੁਤ ਲੋਕ ਅਲੱਗ-ਅਲੱਗ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ, ਤਕਰੀਬਨ 18 ਕੰਟਰੀਆਂ ਦੇ ਵਿੱਚ ਲੋਕ ਬੈਠੇ ਸੀ। ਔਰ ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੇ ਉੱਤੇ ਜਦ ਮੈਂ ਕਨਵਿੰਸ ਕਰਾਇਆ ਔਰ ਇਹ ਗੱਲਾਂ ਵੀ ਆਈਆਂ ਜੀ ਕਿ ਸਾਡੀਆਂ ਜਿਹੜੀਆਂ ਪਰੰਪਰਾਵਾਂ ਸਾਡੀਆਂ ਸੰਪਰਦਾਵਾਂ ਦੀਆਂ ਨੇ, ਉਹਦੇ ਉੱਤੇ ਕਿੰਤੂ ਪਰੰਤੂ, ਕੋਈ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਰਿਹਾ, ਜਿਹਦਾ ਵੀ ਜੋ ਸੰਪਰਦਾਵਾਂ ਚੱਲ ਰਹੀ ਹੋਣ, ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਕੀਰਤਨੀਆਂ ਦੀ, ਆਪਣੇ ਗੁਰੂ ਘਰਾਂ ਦੀਆਂ ਉਸ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਮੇਸ਼ਾ ਅੱਗੇ ਵੱਧ ਕੇ ਰਹੇਗੀ। ਸੋ ਅੱਜ ਵੀ ਤੁਹਾਡੇ ਅੱਗੇ ਅਪੀਲ ਕਰਦਾ, ਕਿਸੇ ਨੂੰ ਵੀ ਕੋਈ ਕਨਫਿਊਜ਼ਨ ਹੋਏ ਤੇ ਸਾਡੇ ਨਾਲ ਆ ਕੇ ਡਾਇਰੈਕਟ ਗੱਲ ਕਰ ਸਕਦਾ ਹੈ। ਇਸ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਨਿੱਜੀ ਸਵਾਰਥ ਵਾਸਤੇ, ਕਿਉਂਕਿ ਮੈਂ ਸਮਝਦਾ ਕਿ ਕਈ ਵਿਰੋਧੀ ਸਾਡੇ ਇਹੋ ਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਕੋਈ ਵੀ ਸਟੈਪ ਚੰਗਾ ਚੁੱਕਿਆ ਜਾਏ ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਖਲਲ ਪਾ ਦਿੱਤੀ ਜਾਏ। ਸੋ ਇਹਨਾਂ ਨੂੰ ਕਰਨ ਵਾਸਤੇ ਹਮੇਸ਼ਾ ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਮੈਂ ਇੱਕ ਵਾਰ ਇਹਨਾਂ ਕੈਂਪਾਂ ਦੇ ਵਿੱਚ ਕੀਤੀ ਹੋਈ ਵੋਲੰਟਰੀਜ਼ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦਾ ਕਿ ਤੁਹਾਡੇ ਲੋਕਾਂ ਕਰਕੇ ਅੱਜ ਸਾਡੀ ਪਨੀਰੀ ਹੈ ਜਿਹੜੀ ਅੱਗੇ ਵਧ ਰਹੀ ਹੈ। ਸੋ ਅਗਲੇ ਸਾਲ ਵੀ ਇਸੇ ਤਰੀਕੇ ਦੇ ਨਾਲ ਹੋਰ ਤੁਹਾਡੇ ਵੱਡਮੁੱਲੇ ਸੁਝਾਵਾਂ ਦੇ ਨਾਲ ਇਹਨੂੰ ਵੱਧ ਚੜ੍ਹ ਕੇ ਮਨਾਵਾਂਗੇ ਔਰ ਇਹ ਵੱਧ ਚੜ੍ਹ ਕੇ ਇਹੋ ਜਿਹੇ ਕੈਂਪ ਲਾਏ ਜਾਣਗੇ। ਮੈਂ ਧੰਨਵਾਦ ਕਰਦਾ ਸਾਡੀ ਧਰਮ ਪ੍ਰਚਾਰ ਕਮੇਟੀ ਦੀ ਸਮੁੱਚੀ ਟੀਮ ਦਾ, ਭਾਈ ਸਾਹਿਬ ਉਹਨਾਂ ਦਾ, ਔਰ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਪਰਾਲਾ ਨਸ਼ੇ ਛੁਡਾਉਣ ਦਾ, ਜਿਹੜੇ ਧਰਮ ਦੀ ਪ੍ਰਚਾਰ ਦੀ ਗੱਲ ਪੰਜਾਬ ਤੋਂ ਸ਼ੁਰੂ ਕੀਤੀ, ਉਹਦੇ ਚੇਅਰਮੈਨ ਵੀ ਇੱਥੇ ਸਰਦਾਰ ਮਨਜੀਤ ਸਿੰਘ ਜੀ ਭੋਮਾ ਜੀ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ ਇਹਨਾਂ ਕੈਂਪਾਂ ਨੂੰ ਅੱਗੇ ਵਧਾਉਣ ਵਾਸਤੇ, ਲੋਕਾਂ ਤੱਕ ਬਾਣੀ ਔਰ ਬਾਣੇ ਨੂੰ ਪਹੁੰਚਾਉਣ ਵਾਸਤੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਔਰ ਸਮੁੱਚੀ ਟੀਮ ਦਾ, ਮੈਂ ਇੱਕ ਇੱਕ ਦਾ ਨਾਮ ਲਵਾਂਗਾ ਮਗਰ ਕੋਈ ਰਹਿ ਨਾ ਜਾਏ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.